ਕੰਪਿਊਟਰ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਹੈ ਅਹਿਮ ਖਬਰ, ਮਾਈਕਰੋਸਾਫਟ ਨੇ ਕਰ ਦਿੱਤਾ ਹੈ ਵੱਡਾ ਫੈਸਲਾ, ਕਰੋੜਾਂ ਦੇ ਕੰਪਿਊਟਰ ਇਸ ਸਾਲ ਹੋ ਜਾਣਗੇ ਕਬਾੜ। ਕੀ ਤੁਹਾਡਾ ਵੀ ਕੰਪਿਊਟਰ ਹੈ ਖਤਰੇ ਦੇ ਵਿੱਚ? ਜਾਣਨ ਦੇ ਲਈ ਸੁਣੋ ਤੇ ਦੇਖੋ ਇਹ ਖਬਰ। ਜੀ ਹਾਂ, ਇਸ ਵੇਲੇ ਕੰਪਿਊਟਰ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਇੱਕ ਅਹਿਮ ਖਬਰ ਹੈ, ਕਿਉਂਕਿ ਮਾਈਕਰੋਸਾਫਟ ਨੇ ਇੱਕ ਵੱਡਾ ਫੈਸਲਾ ਕਰ ਲਿਆ ਹੈ ਤੇ ਇਹ ਖਦਸ਼ਾ ਪਾਇਆ ਜਾ ਰਿਹਾ ਹੈ ਕਿ ਕਰੋੜਾਂ ਦੇ ਕੰਪਿਊਟਰ ਇਸ ਸਾਲ ਕਬਾੜ ਹੋ ਜਾਣਗੇ। ਕੀ ਤੁਹਾਡਾ ਵੀ ਕੰਪਿਊਟਰ ਇਸ ਲਿਸਟ ਦੇ ਵਿੱਚ ਹੈ? ਕੀ ਤੁਹਾਡਾ ਵੀ ਕੰਪਿਊਟਰ ਖਤਰੇ ਦੇ ਵਿੱਚ ਹੈ? ਇਹ ਜਾਣਨ ਦੇ ਲਈ ਸੁਣੋ ਤੇ ਦੇਖੋ ਇਹ ਖਬਰ ਤੇ ਦੂਸਰਿਆਂ ਦੇ ਨਾਲ ਵੀ ਸਾਂਝਾ ਕਰ ਦੇਣਾ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਦੀ ਹੋ ਸਕੇ, ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ ਤੇ ਲਗਭਗ ਹਰ ਕੋਈ ਕੰਪਿਊਟਰ ਦੀ ਵਰਤੋਂ ਕਰਦਾ ਹੈ। ਦਰਅਸਲ ਮਾਈਕਰੋਸਾਫਟ ਨੇ ਇੱਕ ਵੱਡਾ ਫੈਸਲਾ ਲੈ ਲਿਆ ਹੈ ਕਿ ਵਿੰਡੋ ਦਸ ਲਈ ਸਪੋਰਟ ਖਤਮ ਕਰ ਦਿੱਤੀ ਜਾਵੇਗੀ, ਜਿਸ ਦੇ ਨਾਲ ਹੀ ਜਿਹੜੇ ਯੂਜ਼ਰ ਨੇ ਉਹਨਾਂ ਨੂੰ ਨਵੇਂ ਸੇਫਟੀ ਖਤਰਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਉਹਨਾਂ ਦਾ ਡਾਟਾ ਲੀਕ ਹੋ ਸਕਦਾ ਹੈ ਤੇ ਨਾਲ ਹੀ ਨਾਲ ਮਾਲਵੇਅਰ ਹਮਲੇ ਵੀ ਹੋ ਸਕਦੇ ਨੇ। ਇਸ ਦਾ ਮਤਲਬ ਇਹ ਹੈ ਕਿ ਹੁਣ ਵਿੰਡੋ ਦਸ ਦੀ ਵਰਤੋਂ ਕਰਨ ਵਾਲੇ ਯੂਜ਼ਰ ਨੂੰ ਫ੍ਰੀ ਸੇਫਟੀ ਸੁਰੱਖਿਆ ਅਪਡੇਟ ਨਹੀਂ ਮਿਲੇਗੀ, ਜਿਸ ਦੇ ਨਾਲ ਉਹਨਾਂ ਦਾ ਡਾਟਾ ਲੀਕ ਹੋ ਸਕਦਾ ਹੈ, ਮਾਲਵੇਅਰ ਹਮਲੇ ਹੋ ਸਕਦੇ ਨੇ ਤੇ ਉਹਨਾਂ ਨੂੰ ਨਵੀਂ ਸੁਰੱਖਿਆ ਜਿਹੜੇ ਹਮਲੇ ਨੇ ਉਹਨਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਦਸ ਸਾਲ ਪੁਰਾਣੇ ਇਸ ਆਪਰੇਟਿੰਗ ਸਿਸਟਮ ਦੇ ਵਿੱਚ ਤਬਦੀਲੀ ਲਿਆਂਦੀ ਜਾ ਰਹੀ ਹੈ ਕਿ ਵਿੰਡੋ ਦਸ ਦੇ ਲਈ ਸਪੋਰਟ ਖਤਮ ਕਰ ਦਿੱਤੀ ਜਾਵੇਗੀ। ਦਰਅਸਲ ਇਸ ਦੀ ਡੈਡਲਾਈਨ ਦੇ ਦਿੱਤੀ ਗਈ ਹੈ ਜਿਹੜੀ ਕਿ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਹੈ। I T ਮਾਹਿਰਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਡੈਡਲਾਈਨ ਆਵੇ, ਉਹ ਤਰੀਕ ਆਵੇ ਜਿਹੜੀ ਕਿ ਆਖਰੀ ਤਰੀਕ ਦਿੱਤੀ ਗਈ ਹੈ, ਇਸ ਤੋਂ ਪਹਿਲਾਂ ਯੂਜ਼ਰ ਨੂੰ ਵਿੰਡੋ ਗਿਆਰਾਂ ਜਾਂ ਫਿਰ ਕਿਸੇ ਹੋਰ ਆਪਸ਼ਨ ਤੇ ਸਵਿਚ ਕਰ ਲੈਣਾ ਚਾਹੀਦਾ ਹੈ ਤਾਂ ਕਿ ਉਹ ਇਹਨਾਂ ਹਮਲਿਆਂ ਤੋਂ ਬਚ ਸਕੇ, ਉਹਨਾਂ ਦਾ ਡਾਟਾ ਸੁਰੱਖਿਅਤ ਰਹਿ ਸਕੇ ਔਰ ਜਿਹੜੇ ਮਾਲਵੇਅਰ ਹਮਲੇ ਨੇ ਉਹਨਾਂ ਤੋਂ ਵੀ ਉਹਨਾਂ ਦਾ ਡਾਟਾ ਸੁਰੱਖਿਅਤ ਰਹਿ ਸਕੇ। ਇੱਕ ਸਰਵੇ ਦੇ ਵਿੱਚ ਇਹ ਗੱਲ ਪਾਈ ਗਈ ਹੈ ਕਿ ਇਕੱਲੇ ਜਰਮਨੀ ਦੇ ਵਿੱਚ ਪੈਂਹਠ ਫੀਸਦ ਲੋਕ ਵਿੰਡੋ ਦਸ ਦੀ ਵਰਤੋਂ ਕਰਦੇ ਨੇ ਤੇ ਤੇਤੀ ਫੀਸਦ ਜਿਹੜੇ ਡਿਵਾਈਸ ਨੇ ਉਹੀ ਸਿਰਫ ਵਿੰਡੋ ਗਿਆਰਾਂ ਤੇ ਨੇ। ਸੋ ਇਸ ਤਰ੍ਹਾਂ ਜਦੋਂ ਵਿੰਡੋ ਦਸ ਦੇ ਲਈ ਸਪੋਰਟ ਖਤਮ ਕੀਤੀ ਜਾਵੇਗੀ ਤਾਂ ਫਿਰ ਤਿੰਨ ਕਰੋੜ ਦੋ ਲੱਖ ਦੇ ਕਰੀਬ ਜਿਹੜੇ ਯੂਜ਼ਰ ਨੇ ਉਹ ਪ੍ਰਭਾਵਿਤ ਹੋਣਗੇ। ਸੋ I T ਮਾਹਿਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਡੈਡਲਾਈਨ ਦਿੱਤੀ ਜਾ ਰਹੀ ਹੈ ਉਸ ਦੀ ਵੇਟ ਨਹੀਂ ਕਰਨੀ ਚਾਹੀਦੀ, ਇਸ ਤੋਂ ਪਹਿਲਾਂ ਹੀ ਜਿਹੜੀ ਕਿ ਵਿੰਡੋ ਗਿਆਰਾਂ ਹੈ ਜਾਂ ਫਿਰ ਕਿਸੇ ਹੋਰ ਆਪਸ਼ਨ ਨੂੰ ਚੁਣ ਲੈਣਾ ਚਾਹੀਦਾ ਹੈ, ਕਿਉਂਕਿ ਜਿਹੜੀ ਡੈਡਲਾਈਨ ਹੈ ਉਸ ਦੀ ਅਗਰ ਵੇਟ ਕੀਤੀ ਜਾਵੇਗੀ ਤਾਂ ਬਹੁਤ ਜ਼ਿਆਦਾ ਸੰਵੇਦਨਸ਼ੀਲ ਮਾਮਲਾ ਹੋ ਜਾਵੇਗਾ, ਕਿਉਂਕਿ ਇਹ ਟੈਕਨੋਲੋਜੀ ਦਾ ਯੁੱਗ ਹੈ ਤੇ ਬਹੁਤ ਸਾਰੇ ਮਾਲਵੇਅਰ ਹਮਲੇ ਵੀ ਹੋ ਸਕਦੇ ਨੇ। ਇਸ ਕਰਕੇ ਵਿੰਡੋ ਗਿਆਰਾਂ ਜਾਂ ਫਿਰ ਕਿਸੇ ਹੋਰ ਆਪਸ਼ਨ ਤੇ ਸਵਿਚ ਕਰ ਲੈਣਾ ਚਾਹੀਦਾ ਹੈ ਤਾਂ ਕਿ ਡਾਟਾ ਵੀ ਸੁਰੱਖਿਅਤ ਰਹਿ ਸਕੇ, ਮਾਲਵੇਅਰ ਹਮਲੇ ਵੀ ਨਾ ਹੋ ਸਕਣ ਤੇ ਜਿਹੜਾ ਡਾਟਾ ਹੈ ਉਹ ਸੁਰੱਖਿਅਤ ਵੀ ਰਹਿ ਸਕੇ। ਸੋ ਇਹ I T ਮਾਹਿਰਾਂ ਦਾ ਕਹਿਣਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਲਿਨਕਸ ਵਰਗੇ ਜਿਹੜੇ ਆਪਸ਼ਨ ਨੇ ਉਹਨਾਂ ਤੇ ਵੀ ਸਵਿਚ ਕਰ ਲੈਣਾ ਚਾਹੀਦਾ ਹੈ ਔਰ ਆਪਣੇ ਡਾਟੇ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ।